ਗੁਰੂ ਅਰਜਨ ਦੇਵ ਨੂੰ ਕਿਉਂ ਤੱਤੀ ਤਵੀ ਤੇ ਬਹਿਣਾ ਪੈ ਗਿਆ?
ਹਾਂਜੀ।
ਜਦੋਂ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕਰਨ ਲੱਗਾ ਨਾ, ਉਹਨੂੰ ਆਵਾਜ਼ ਆਈ ਅਕਾਲ ਪੁਰਖ ਦੀ।
ਹਾਂਜੀ।
ਚੱਲ ਵੇਖ ਵੇਖਾ
ਕਿਹਨੂੰ? ਗੁਰੂ ਅਰਜਨ ਦੇਵ ਨੂੰ।
ਗੁਰੂ ਅਰਜਨ ਦੇਵ।
ਬਈ ਪਹਿਲਾਂ ਇੱਕ ਬਾਣੀ ਲਿਖ ਤੋਂ ਰੇਤ ਦੀ ਮੁੱਠੀ ਆਪਣੇ ਤੇ ਪਾ ਲਈ,
ਰੇਤ ਦੀ ਮੁੱਠੀ।
ਹਾਂਜੀ ਹਾਂਜੀ।
ਇਹ ਤੇਰੀ ਸ਼ਹਾਦਤ ਦੇ ਦੀ, ਤੈਨੂੰ ਕੁਰਬਾਨੀ ਦੇਣੀ ਪੈਣੀ ਹੈ। ਇਹ ਕੰਮ ਕਰਕੇ ਫਿਰ ਸੋਹਣੀ ਵਿਛਾਉਣੀ ਛੇਜ, ਆਸਣ ਲੈਣਾ ਜਮਾਈ ਆ, ਫਿਰ ਤੇਰੀ ਕਲਮ ਚੱਲੇਗੀ ਤੇਜ਼। ਇੱਕ ਕੋਲ ਨੰਗੀ ਰੱਖਣੀ ਤੇਗ ਤਲਵਾਰ, ਉਹ ਫਿਰ ਤੇਗ ਬਹਾਦਰ ਦੇਣਾ ਭੇਜ, ਇਹ ਉਹਦੀ ਵੰਡੇ ਆਈ ਆ।
ਜ਼ੀਰੋ।
ਉਦੋਂ ਤੋਂ ਪਹਿਲਾਂ ਫਿਰ ਆਉਣਾ ਦਸ਼ਮੇਸ਼, ਉਹ ਜਿਹਨੇ ਬੱਚੇ ਕਰਨੇ ਭੇਟ। ਇਹਦੇ ਗੱਲ ਬੜੀ ਵੱਡੀ ਹੋਈ ਆ, ਆਹ ਇਹਦੇ ਕਰਕੇ ਗੱਲ ਛਿੜ ਗਈ ਆ।
ਟਾਈਮ ਥੋੜਾ ਹੁਣ।
ਇਹ ਬਾਅਦ ਚ ਪਤਾ ਲੱਗਣਾ ਵੀ ਉਹ ਤਾਕਤ ਕਿਹੜੀ ਆਈ ਸੀ ਤੇ ਕੀ ਗੱਲ ਬਣੀ ਸੀ। ਕਲਗੀ ਵਾਲੇ ਨੇ ਕਿਹਾ ਮੁੜ ਪਾਉ ਫੇਰਾ, ਯਾਦ ਰੱਖਣੀਆਂ ਆਕਾਸ਼ ਨਿਸ਼ਾਨੀਆਂ ਨੇ। ਹੋਵੇ ਸੋਹੰਗ ਤੀਰ ਕਮਾਨ ਮੇਰਾ, ਸ਼ਬਦ ਖੰਡੇ ਦੀਆਂ ਨਾਮ ਨਿਸ਼ਾਨੀਆਂ ਨੇ। ਸੋਹਾਂਗਾ ਵਿੱਚ ਦਰਬਾਰ ਦੇ ਫੇਰ ਬੈਠਾ, ਹਰ ਸੰਗਤ ਦੀਆਂ ਨਾਲ ਨਿਸ਼ਾਨੀਆਂ ਨੇ। ਦਸਵੇਂ ਪਾਤਸ਼ਾਹ ਕਿਹਾ ਮੁੜ ਪਾਉ ਫੇਰਾ, ਮਹਾਰਾਜ ਸ਼ੇਰ ਸਿੰਘ ਸੱਚ ਨਿਸ਼ਾਨੀਆਂ ਨੇ। ਪੁਰਖ ਕਾਲ ਮਾਝੇ ਵਿੱਚ ਆ ਗਿਆ ਜੇ, ਸ਼ਬਦੀ ਗੋਬਿੰਦ ਪਾਈਆਂ ਫੇਰੀਆਂ ਨੇ।
ਫੇਰੀਆਂ।
ਉਹ ਛੋਟੀ ਜੋੜੀ ਸਰਹੰਦ ਨੂੰ ਤੋਰ ਦਿੱਤੀ, ਜੀ ਜੁਝਾਰ ਦੀਆਂ ਵਾਗਾਂ ਮੋੜੀਆਂ ਨੇ। ਉਹ ਚਲੋ ਗੜ੍ਹੀ ਚਮਕੌਰ ਸ਼ਹੀਦ ਹੋਣਾ, ਸਿੱਖੀ ਬਦਲੇ ਇਹ ਜੋੜੀਆਂ ਤੋਰੀਆਂ ਨੇ। ਉਹ ਜਦ ਮੋੜਿਆ ਵਾਂ ਤੁਹਾਨੂੰ ਨਾਲ ਲਿਆਵਾਂ, ਇਸੇ ਕਰਕੇ ਸੰਗਤਾਂ ਜੋੜੀਆਂ ਨੇ।
ਵਾਹ ਵਾਹ।
ਇਹ ਤੇ ਪੁੱਤਰਾ ਮੈਂ ਤੇਰਾ ਗਾਤਰਾ ਨਾ ਨਾ ਵੇਂਦਾ, ਮੈਂ ਗੱਲ ਨਹੀਂ ਛੇੜਨੀ, ਇਹਦਾ ਪਤਾ ਲੱਗੇ ਦਾ ਵੀ ਇਹ ਤਾਕਤ ਤਾਕਤ ਓ
ਸਾਰੇ ਲੱਭ ਰਹੀ, ਸਾਰੇ ਸੋਗ ਮਹਾਰਾਜ ਸ਼ੇਰ ਸਿੰਘ।
ਹਾਂਜੀ।
ਮੈਂ ਉਹ।
ਮੈਂ ਕੀ ਲੱਭੇ ਨਹੀਂ, ਇਹ ਪਤਾ ਨਹੀਂ ਕਿੱਥੇ ਚਲ ਗਿਆ।